ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਕੀ ਹਾਲ ਚਾਲ ਨੇ ਜੀ? ਹੋਪ ਸਾਰੇ ਠੀਕ ਠਾਕ ਹੋਵੋਗੇ। ਥੰਬਨੇਲ ਦੇਖ ਕੇ ਤੁਸੀਂ ਆਈਡੀਆ ਤਾਂ ਲਾ ਲਿਆ ਹੋਣਾ ਵੀ ਆਪਾਂ ਵੀਡੀਓ ਕਿਸ ਰਿਲੇਟਡ ਬਣਾ ਰਹੇ ਹਾਂ ਅੱਜ। ਲਓ ਜੀ, ਇਤਿਹਾਸ ਰਚਤਾ ਮਾਣਕੀ ਵਾਲਿਆਂ ਨੇ। ਨੰਬਰਦਾਰ ਸਾਹਿਬ ਦੱਸਦੇ ਸੀ ਕਿ ਸੱਤਰ ਸਾਲਾਂ 'ਚ ਕਹਿੰਦੇ ਪਹਿਲੀ ਵਾਰ ਹੋਇਆਗਾ ਮਾਣਕੀ 'ਚ ਵੀ ਸਰਬਸੰਮਤੀ ਹੋ ਗਈ। ਬੜੀ ਖੁਸ਼ੀ ਦੀ ਗੱਲ ਆ। ਇੱਥੋਂ ਪਤਾ ਲੱਗਦਾ ਕਿ ਪਿੰਡ ਵਾਲਿਆਂ ਦਾ ਆਪਸ 'ਚ ਕਿੰਨਾ ਪਿਆਰ ਆ। ਵਧਾਈ ਦੇ ਪਾਤਰ ਨੇ ਸਰਦਾਰ ਸੁਖਦੇਵ ਸਿੰਘ ਜੀ, ਜਿਨ੍ਹਾਂ ਨੂੰ ਸਾਰੇ ਪਿੰਡ ਨੇ ਸਰਬਸੰਮਤੀ ਦੇ ਨਾਲ Sarpanch ਚੁਣਿਆ। ਹੋਪ ਸਾਰੇ ਪਿੰਡ ਦੀਆਂ ਉਮੀਦਾਂ ਤੇ ਖਰੇ ਉਤਰਨਗੇ, ਆਪਣਾ ਇਮਾਨਦਾਰੀ ਦੇ ਨਾਲ ਤਹਿ ਦਿਲੋਂ ਪਿੰਡ ਦੀ ਸੇਵਾ ਕਰਨਗੇ। ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇੰਨਾ ਪਿਆਰ ਦੇ ਰਹੇ ਹੋ ਆਪਣੇ ਚੈਨਲ ਨੂੰ। ਬਾਕੀ ਜਿਨ੍ਹਾਂ ਨੇ ਬਈ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ।
ਅੱਜ ਜੋ ਮਾਣਕੀ ਦੀ ਭਾਈ ਪੰਚਾਇਤ ਦੀ ਸਰਬਸੰਮਤੀ ਹੋਈ ਹੈ, ਉਹਦੇ ਸੰਬੰਧ ਵਿੱਚ ਗ੍ਰਾਮ ਪੰਚਾਇਤ ਦੇ ਜੋ ਮੈਂਬਰ ਚੁਣੇ ਗਏ ਨੇ ਜਾਂ ਇਹਨਾਂ ਨੇ ਆਪਣੀ ਸੰਮਤੀ ਛੱਡੀ, ਤੋਂ ਸਮੁੱਚੇ ਨਗਰ ਵੱਲੋਂ ਕੀਤਾ ਜਾ ਰਿਹਾ ਤੇ ਉਹਨਾਂ ਨੂੰ ਅਸ਼ੀਰਵਾਦ ਵੀ ਦਿੱਤਾ ਜਾਂਦਾ ਭਾਈ ਆਉਣ ਵਾਲੇ ਪੰਜ ਸਾਲਾਂ ਲਈ ਉਹ ਇਸ ਤਰ੍ਹਾਂ ਹੀ ਸੇਵਾ ਕਰਨਗੇ। ਤੇ ਸਾਰੇ ਪਿੰਡ ਦਾ ਇਕੱਠ ਹੋਇਆ ਇੱਥੇ ਤੇ ਉਹਨਾਂ ਦੇ ਸਨਮਾਨ ਦਿੱਤਾ ਜਾ ਰਿਹਾ ਤੇ ਸਾਰੇ ਨਗਰ ਦਾ ਧੰਨਵਾਦ ਵੀ ਕੀਤਾ ਜਾ ਰਿਹਾ। ਕੁਛ ਨਗਰ ਨਿਵਾਸੀ ਉਸ ਦਿਨ ਰਹਿ ਗਏ ਸੀ, ਜਿਨ੍ਹਾਂ ਵਿੱਚ ਸਾਡੇ ਸਰਦਾਰ ਸੁਖਵਿੰਦਰ ਸਿੰਘ ਚੀਮਾ ਥਾਣੇਦਾਰ ਸਾਹਿਬ, ਇਹਨਾਂ ਦਾ ਵੀ ਬਹੁਤ ਰੋਲ ਸੀਗਾ ਸਾਡੀ ਸਰਬਸੰਮਤੀ ਕਰਾਉਣ 'ਚ।
ਉਹ ਮ- ਮਾਈਆਂ ਨੂੰ ਵੀ ਖੜਾ ਲਓ ਬਰਾਬਰ, ਮਾਈਆਂ ਨੂੰ
ਇਹ ਉਹਦੇ ਕੋਈ ਮਜਬੂਰੀ ਕਾਰਨ ਬਾਹਰ ਚਲੇ ਗਏ ਸੀ। ਉਹਦਾ ਨੰਬਰਦਾਰ ਜੀ ਖੜੇ ਨੇ, ਹੋਰ ਵੀ ਸਾਡੇ, ਇਹਨਾਂ ਸਾਰਿਆਂ ਨੇ ਬਹੁਤ ਸਹਿਯੋਗ ਕਰਿਆ ਤੇ ਭਾਈ ਇਸ ਤਰ੍ਹਾਂ ਸਾਡੇ ਪਿੰਡ ਦੀ ਚੋਣ ਨੇਪਰੇ ਚੜ੍ਹੀ। ਧੰਨਵਾਦ ਸਾਰੀ ਸੰਗਤ ਦਾ ਤੇ ਜੋ ਮੈਂਬਰ ਚੁਣੇ ਗਏ ਨੇ, ਚਾਹੁੰਦੇ ਆ ਵੀ ਅੱਗੇ ਵਾਸਤੇ ਇਮਾਨਦਾਰੀ ਨਾਲ ਤੇ ਲਗਨ ਨਾਲ ਪਿੰਡ ਦਾ ਕੰਮ ਕਰਨਗੇ। ਤੇ ਹੋਰ ਵੀ ਜੋ ਨਗਰ ਨਿਵਾਸੀ ਪਹੁੰਚੇ ਭਾਈ, ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ। Thank ਸਾਰੇ ਨਗਰ ਦਾ ਧੰਨਵਾਦ, ਭਾਈ ਬਲਜਿੰਦਰ ਸਿੰਘ ਦਾ ਵੀ ਧੰਨਵਾਦ ਜੋ ਸਾਡੇ ਪਿੰਡ ਦੀ ਕਵਰਿੰਗ ਸਾਰੇ ਬਲੌਗ ਬਲੌਗ ਬਣਾ ਕੇ ਸਾਰੇ ਨਗਰ ਤੇ ਸਾਰੇ ਦੇ ਸਮੁੱਚੇ Punjaab 'ਚ ਦਿਖਾ ਰਿਹਾ, ਉਹਨਾਂ ਦਾ ਵੀ ਧੰਨਵਾਦ ਹੈ।
ਨਗਰ ਬਲੌਂਗਰ ਦਾ। ਅੱਜ ਬਹੁਤ ਹੀ ਸਾਡੇ ਨਗਰ ਵਾਸਤੇ ਖੁਸ਼ੀਆਂ ਦਾ ਦਿਨ ਹੈ, ਭਾਗਾਂ ਵਾਲਾ ਦਿਨ ਹੈ, ਜਦੋਂ ਕਿ ਸਾਡੇ ਨਗਰ ਵਿੱਚ ਸੱਤਰ ਸਾਲ ਤੋਂ ਬਾਅਦ ਸਮੂਹ ਨਗਰ ਨਿਵਾਸੀਆਂ ਨੇ, ਪਤਵੰਤੇ ਸੱਜਣਾ ਨੇ, ਸਮੂਹ ਮਾਈਆਂ ਭਾਈਆਂ ਨੇ ਬਹੁਤ ਹੀ ਸੁਹਿਰਦ ਯਤਨ ਕਰਕੇ ਨਗਰ ਵਿੱਚ ਸਰਬਸੰਮਤੀ ਨਾਲ ਪੰਚਾਇਤ ਬਣਾਈ ਹੈ ਤੇ ਸਾਰਿਆਂ ਦਾ ਪੰਚਾਇਤ ਨੂੰ ਸਹਿਯੋਗ ਹੈ। ਜਦੋਂ ਵੀ ਪੰਚਾਇਤ ਨੂੰ ਆਉਣ ਵਾਲੇ ਸਮੇਂ 'ਚ ਲੋੜ ਪਵੇਗੀ ਤਾਂ ਸਾਰਾ ਨਗਰ ਇਹਨਾਂ ਦੇ ਮਗਰ ਨਾਲ ਲੱਗ ਕੇ ਇਹਨਾਂ ਦੇ ਸਹਾਇਕ ਬਣ ਕੇ ਪਿੰਡ ਨੂੰ ਚੜ੍ਹਦੀ ਕਲਾ ਕਰਨ ਵਾਸਤੇ ਜੋ ਪੰਚਾਇਤ ਕੰਮ ਕਰੇਗੀ, ਅਸੀਂ ਸਾਰੇ ਨਗਰ ਨਿਵਾਸੀ ਇਹਨਾਂ ਦਾ ਸਹਿਯੋਗ ਦੇਵਾਂਗੇ।
ਤੇ ਆਉਣ ਵਾਲੇ ਸਮੇਂ 'ਚ ਨਗਰ ਮਾਣਕੀ ਨੂੰ ਹਰ ਖੇਤਰ ਵਿੱਚ ਅਸੀਂ ਬੁਲੰਦੀਆਂ ਤੇ ਹਰ ਇਲਾਕੇ ਵਿੱਚ ਆਪਣੇ ਪਹਿਲੇ ਨੰਬਰ ਤੇ ਲਿਆਉਣ ਦੀ ਸਰਬਸੰਮਤੀ ਨਾਲ ਨਗਰ ਦੀ ਨਿਰਪੱਖਤਾ, ਏਕਤਾ ਨਾਲ ਯਤਨ ਕਰਦੇ ਰਹਾਂਗੇ। ਸਾਰੇ ਨਗਰ ਨਿਵਾਸੀਆਂ ਦਾ ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਸਾਡੇ ਨਗਰ ਦੇ ਇਸ ਖੁਸ਼ੀਆਂ ਭਰੇ ਸਮਾਗਮ ਵਿੱਚ ਸ਼ਰੀਕ ਹੋਣ ਲਈ, ਖੁਸ਼ੀਆਂ 'ਚ ਵਾਧਾ ਕਰਨ ਲਈ ਸੰਦੌੜ ਮਾਰਕੀਟ ਦੇ ਚੇਅਰਮੈਨ ਤੇ ਪੱਤਰਕਾਰ ਸਰਦਾਰ ਮੁਕੰਦ ਸਿੰਘ ਜੀ ਚੀਮਾ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਆ ਉਹਨਾਂ ਨੇ, ਤੇ ਕਾਕਾ ਬਲਵਿੰਦਰ ਸਿੰਘ ਜਿਹੜੇ ਸਾਡੇ ਨਗਰ ਦੇ ਹੋਣਹਾਰ ਬਲੌਗਰ ਨੇ ਅਤੇ ਦਸਤਾਰਾਂ ਦੀ ਸਿਖਲਾਈ ਬੱਚਿਆਂ ਨੂੰ ਦੇ ਰਹੇ ਨੇ ਚੰਗੇ ਭਵਿੱਖ ਵਾਸਤੇ, ਸਿੱਖੀ ਸਰੂਪ ਨੂੰ ਕਾਇਮ ਰੱਖਣ ਵਾਸਤੇ ਸਥਾਨ ਸਾਡੇ ਕੋਲ ਪਹੁੰਚੇ ਨੇ, ਸਾਡੀ ਹੌਸਲਾ ਅਫਜ਼ਾਈ ਕੀਤੀ ਹੈ ਤੇ ਸਾਡੇ ਨਾਲ ਖੁਸ਼ੀਆਂ ਸਾਂਝੀਆਂ ਕਰ ਰਹੀਆਂ ਨੇ। ਸਮੂਹ ਨਗਰ ਵੱਲੋਂ ਇਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਹਰ ਪ੍ਰੋਗਰਾਮ ਵਿੱਚ Punjaab ਸਰਕਾਰ ਦੇ ਕੰਨਾਂ ਤਾਈਂ ਪਹੁੰਚਾਉਣ ਲਈ ਮੁਕੰਦ ਸਿੰਘ ਜੀ ਚੀਮਾ ਤੇ ਸਾਡੇ ਬਲੌਗਰ ਬਲਵਿੰਦਰ ਸਿੰਘ ਜੀ ਇਹ ਸਾਡੇ ਆਉਣ ਵਾਲੇ ਪ੍ਰੋਗਰਾਮਾਂ ਨੂੰ ਸਰਕਾਰ ਤੱਕ ਪਹੁੰਚਾਉਣ ਲਈ ਸਾਡਾ ਸਹਿਯੋਗ ਦਿੰਦੇ ਰਹਿਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਨਗਰ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਹੈ ਕਿ ਵੀ ਸਰਬਸੰਮਤੀ ਨਾਲ Sarpanch ਬਣਾਇਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀ ਪਿੰਡ ਮਾਣਕੀ, ਮੇਰੇ ਨਾਨਕਿਆਂ ਦਾ ਪਿੰਡ। ਮੈਂ ਇੱਥੇ ਸੱਤਵੀਂ ਕਲਾਸ ਪੜ੍ਹਿਆ, ਮੈਂ ਸਾਰਿਆਂ 'ਚ ਵਿਚਰਦਾ ਰਿਹਾ, ਬੜਾ ਪਿਆਰ ਮਿਲਿਆ। ਸਮੂਹ ਜਿੰਨੀ ਵੀ ਸੰਗਤ ਆ, ਨਗਰ ਨਿਵਾਸੀ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਮੇਰੀ ਮਾਮੀ ਜੀ ਨੂੰ ਸਰਪੰਚੀ ਅਤੇ ਮਾਮਾ ਜੀ ਨੂੰ ਪੰਚੀ, ਸਮੂਹ ਜਿੰਨੀ ਪੰਚਾਇਤ ਚੁਣੀ ਆ। ਮੈਂ ਵਿਸ਼ਵਾਸ ਦਿਵਾਉਣਾ, ਇਹਨਾਂ ਦਾ ਨਰਮ ਸੁਭਾਅ, ਅਗਾਂਹ ਵਧੂ ਸੋਚ ਦੇ ਨਾਲ ਇਸੇ ਤਰ੍ਹਾਂ ਪਿੰਡ ਮਾਣਕੀ ਦਾ ਨਾਂ ਉੱਚਾ ਕਰਦੇ ਰਹਿਣਗੇ। ਬਹੁਤ ਬਹੁਤ ਧੰਨਵਾਦ ਸਾਰੇ ਨਗਰ ਨਿਵਾਸੀਆਂ ਦਾ। ਇਹ ਸਾਰੇ ਮੇਰੇ ਮਾਮੇ, ਕੋਈ ਭਰਾ, ਕੋਈ ਨਾਨਿਆਂ ਦੀ ਥਾਂ ਲੱਗਦੇ ਨੇ। ਇਹਨਾਂ ਨੇ ਸਾਰਿਆਂ ਨੇ ਪੇਪਰ ਭਰਨ ਤੋਂ ਬਾਅਦ ਵੀ ਇੰਨੀ ਮਿਹਨਤ ਕਰੀ ਕਿ ਇੱਕ ਸਰਬਸੰਮਤੀ ਕਰਕੇ ਇਹ ਸਾਰੀ ਪੰਚਾਇਤ ਚੁਣੀ ਆ। ਮੈਂ ਵਿਸ਼ਵਾਸ ਦਿਵਾਉਣਾ, ਇੱਥੇ ਪੜ੍ਹਿਆ ਲਿਖਿਆ, ਇਹਨਾਂ 'ਚ ਵੱਡਾ ਹੋਇਆ, ਇਹਨਾਂ ਦੇ ਸੁਭਾਅ ਤੋਂ ਮੈਂ ਸਾਰਿਆਂ ਤੋਂ ਜਾਣੂ ਆ। ਨਿਰਪੱਖਤਾ ਦੇ ਨਾਲ, ਅਗਾਂਹ ਵਧੂ ਸੋਚ ਦੇ ਨਾਲ ਪਿੰਡ ਨੂੰ ਬੜੀ ਬੁਲੰਦੀਆਂ ਤੇ ਲੈ ਕੇ ਜਾਣਗੇ। ਸਭ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।